ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਧਰਮੀ ਰਾਜਾ ਸੀ, ਜਿਹਦੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੀ ਸੁੱਤਾ, ਕਿਸੇ ਗਰੀਬ ਨਾਲ ਕੋਈ ਧੱਕਾ ਨਹੀਂ ਸੀ ਹੁੰਦਾ, ਕਿਸੇ ਦੀ ਧੀ ਭੈਣ ਨਾਲ ਧੱਕਾ ਨਹੀਂ ਸੀ ਹੁੰਦਾ। ਪਰ ਅੱਜ ਜਿੱਥੇ ਸੜਕਾਂ ਬੰਦੇ ਖਾਣੀਆਂ, ਜਿੱਥੇ ਬੇਪਤ ਹੁੰਦੀਆਂ ਨਿਆਣੀਆਂ, ਅੱਜ ਫੇਰ ਉੱਥੇ ਅਸੀਂ 15 ਅਗਸਤ ਬੜੇ ਚਾਅ ਨਾਲ ਮਨਾਉਂਦੇ ਆ, ਆਜ਼ਾਦੀ ਦਾ ਜਸ਼ਨ ਅਸੀਂ ਮਨਾਉਂਦੇ ਫਿਰਦੇ ਆ। ਅਜੇ ਗੁਲਾਮੀ ਸਾਡੇ ਕੋਲੋਂ ਨਹੀਂ ਜੇ ਲੱਥੀ। ਖਾਸ ਕਰਕੇ ਜਿਹੜੀ ਸਿੱਖੀ ਆ ਨਾ, ਇਹਨੂੰ ਦਬਾਉਣ ਵਾਸਤੇ, ਕਿਉਂਕਿ ਹੁਣ ਤੋਂ ਨਹੀਂ, ਜ਼ਾਹਰ ਪੀਰ ਜਗਤ ਗੁਰੂ ਬਾਬਾ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸਮੇਂ ਤੋਂ ਲੈ ਕੇ ਵੇਖ ਲਵੋ, ਇਤਿਹਾਸ ਨੂੰ ਪੜ੍ਹ ਲਵੋ, ਸਿੱਖੀ ਜਦੋਂ ਉਤਪੰਨ ਹੋਈ, ਸਮੇਂ ਸਮੇਂ ਦੀ ਹਕੂਮਤ ਨੇ ਸਾਨੂੰ ਢਾਹ ਲਾਉਣ ਵਾਸਤੇ ਬੇਅੰਤ ਚਾਲਾਂ ਚੱਲੀਆਂ, ਪਰ ਸਿੱਖੀ ਹੋਰ ਨਿਖਰ ਕੇ ਸਾਹਮਣੇ ਆਈ। ਅੱਜ ਵੀ ਅੰਗਰੇਜ਼ ਕਹਿੰਦਾ ਸਿੱਖ ਹਾਰੇ ਨਹੀਂ, ਸਿੱਖ ਹਰਾਏ ਗਏ ਆ, ਅਸੀਂ ਜਿੱਤੇ ਨਹੀਂ, ਅਸੀਂ ਜਿਤਾਏ ਗਏ ਆ।